ਹਾਂਜੀ ਦੋਸਤੋ, ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ ਸਾਰਿਆਂ ਦਾ? ਤੁਹਾਨੂੰ ਨਾ ਮੈਂ ਇੱਕ ਵੀਡੀਓ ਦਿਖਾਣ ਲੱਗਿਆ, ਪਹਿਲਾਂ ਤੁਸੀਂ ਵੀਡੀਓ ਦੇਖਿਓ, ਫੇਰ ਆਪਾਂ ਅੱਗੇ ਗੱਲ ਕਰਦੇ ਆਂ ਇਸ ਬੰਦੇ ਬਾਰੇ।
ਅਸਾਂ ਜ਼ਾਲਮ ਦੀ ਨਾ ਅੱਗੇ ਕਦੀ ਹਮਾਇਤ ਕੀਤੀ ਐ, ਨਾ ਅੱਗੋਂ ਕਰਨੀ ਐ। ਜਿਹੋ ਜਿਹਾ ਗੁਰੂ, ਉਹੋ ਜਿਹਾ ਗੁਰੂ ਦੇ ਮੰਨਣ ਵਾਲੇ। ਗੁਰੂ ਵੀ ਮਹਾਨ ਫੁੱਦੂ ਔਰ ਉਹਦੇ ਚੇਲੇ ਵੀ ਮਹਾਨ ਫੁੱਦੂ।
ਹਾਂਜੀ, ਤੁਸੀਂ ਦੇਖੀ ਨਾ ਇਹ ਵੀਡੀਓ? ਇਹਦਾ ਨਾਮ ਹੈਗਾ ਕਿੰਗ ਗੋਂਡਲ। ਇਹ ਰਹਿਣ ਵਾਲਾ ਏ ਪਾਕਿਸਤਾਨ ਦਾ, ਰਹਿੰਦਾ ਪਰ ਇਹ ਜਰਮਨੀ ਦੇ ਵਿੱਚ ਆ, ਬਰਲਿਨ ਦੇ ਵਿੱਚ, ਜਰਮਨੀ ਦੇ ਬਰਲਿਨ ਦੇ ਵਿੱਚ ਰਹਿੰਦਾ ਇਹ। ਪਹਿਲਾਂ ਵੀ ਇਹਨੇ ਕਈ ਗੁਰੂਆਂ ਬਾਰੇ, ਕਈ ਸਿੱਖਾਂ ਬਾਰੇ ਬਹੁਤ ਗੰਦੀਆਂ ਵੀਡੀਓ ਪਾਈਆਂ ਨੇ, ਬਹੁਤ ਕੁਝ ਮਾੜਾ ਚੰਗਾ ਬੋਲਿਆ। ਇਹਨੂੰ ਮੈਂ ਵੈਸੇ ਤਾਂ ਬਹੁਤ ਵਾਰੀ ਕਮੈਂਟ ਕਰ ਚੁੱਕਿਆ, ਇਹ ਬੰਦਾ ਨਹੀਂ ਸੁਧਰਦਾ ਹੈਗਾ। ਦੂਜੀ ਗੱਲ, ਮੈਂ ਇਹਨੂੰ ਕਈ ਗੇਲੀ ਪਰਸਨਲੀ ਮੈਸੇਜ ਕਰਕੇ ਵੀ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਨਹੀਂ ਸਮਝਿਆ ਹੈਗਾ, ਕਿਉਂਕਿ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਨੂੰ ਗੁਰੂਆਂ ਪੀਰਾਂ ਦਾ ਪਤਾ ਏ, ਠੀਕ ਹੈ। ਇਹ ਬੰਦਾ ਪਹਿਲੀ ਗੱਲ ਤਾਂ ਮੁਸਲਮਾਨ ਹੈ ਹੀ ਨਹੀਂ। ਜੇ ਅਸਲ ਮੁਸਲਮਾਨ ਹੁੰਦਾ ਤਾਂ ਇਹ ਕਦੇ ਵੀ ਕਿਸੇ ਗੁਰੂ ਨੂੰ, ਕਦੇ ਵੀ ਕਿਸੇ ਵੀ ਮਜ਼ਹਬ ਨੂੰ ਇਹ ਟਾਰਗੇਟ ਹੀ ਨਹੀਂ ਕਰਦਾ ਹੈਗਾ, ਕਿਉਂਕਿ ਕੁਰਾਨ ਦੇ ਵਿੱਚ ਲਿਖਿਆ ਵਾ ਵੀ ਅੱਲਾਹ ਤਾਲਾ ਕਹਿੰਦਾ ਏ ਵੀ ਜੇ ਤੁਸੀਂ ਕਿਸੇ ਵੀ ਗੁਰੂ, ਪੀਰ, ਕਿਸੇ ਦੇ ਦੂਜੇ ਧਰਮ ਵਾਲੇ ਨੂੰ ਇੱਕ ਗਾਲ ਕੱਢਦੇ ਹੋ, ਮੋੜ ਕੇ ਅਗਲਾ ਚਾਰ ਗਾਲਾਂ ਕੱਢਦਾ ਏ। ਇਸ ਕਰਕੇ ਕੁਰਾਨ ਦੇ ਵਿੱਚ ਤਾਂ ਸਾਫ਼ ਲਿਖਿਆ ਵਾ ਵੀ ਕਿਸੇ ਵੀ ਮਜ਼ਹਬ ਨੂੰ ਕਦੇ ਵੀ ਮਾੜਾ ਨਹੀਂ ਕਹਿਣਾ ਚਾਹੀਦਾ, ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਦੂਜੀ ਗੱਲ, ਇਹ ਬੰਦਾ ਹੋ ਹੀ ਨਹੀਂ ਸਕਦਾ ਹੈਗਾ ਵੀ ਇਹ ਮੁਸਲਮਾਨ ਹੈ। ਇਹ ਜਾਣ ਬੁੱਝ ਕੇ, ਜਾਣ ਬੁੱਝ ਕੇ ਇਹ ਮੁਸਲਮਾਨਾਂ ਤੇ ਸਿੱਖਾਂ ਦੇ ਵਿੱਚ ਦਰਾਰ ਪੈਦਾ ਕਰਨਾ ਚਾਹੁੰਦਾ ਹੈ, ਠੀਕ ਹੈ। ਇਹਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਅਸੀਂ ਵੱਸਦੇ ਹਾਂ, ਸਾਨੂੰ ਗੁਰੂਆਂ ਦਾ ਪਤਾ ਏ। ਗੁਰੂ ਨਾਨਕ ਦੇਵ ਜੀ ਬਾਰੇ, ਗੁਰੂ ਗੋਬਿੰਦ ਸਿੰਘ ਬਾਰੇ, ਸਾਰੇ ਗੁਰੂਆਂ ਬਾਰੇ ਪਤਾ ਸਾਨੂੰ, ਉਹਨਾਂ ਦਾ ਸਤਿਕਾਰ, ਆਦਰ ਸਭ ਕੁਝ ਪਤਾ। ਜਿਹੜੇ ਤੂੰ ਔਰੰਗਜ਼ੇਬ ਦੀ ਗੱਲ ਕਰਦਾ ਏ, ਉਹਨੇ ਜ਼ਫਰਨਾਮਾ ਪੜ੍ਹ ਕੇ ਹੀ ਉਹ ਬੰਦਾ ਮਰ ਗਿਆ ਸੀਗਾ, ਜਿਹੜੇ ਤੂੰ ਆਪਣੇ ਪਿਓ ਨੂੰ ਔਰੰਗਜ਼ੇਬ ਨੂੰ ਕਹੀ ਜਾਂਦਾ ਏ, ਠੀਕ ਹੈ। ਤੁਸੀਂ ਭੈਣ ਚੋ ਯਾਰ, ਮੈਂ ਗਾਲ ਨਹੀਂ ਕੱਢਣੀ ਚਾਹੁੰਦਾ ਸੀ, ਇਹ ਭੁੱਖੇ ਨੰਗੇ ਪਾਕਿਸਤਾਨ ਨੇ, ਠੀਕ ਹੈ, ਬਾਹਰ ਜਾ ਕੇ ਇਹ ਐਵੇਂ ਭੀਖ ਮੰਗਣੇ ਲੋਕ, ਇਹ ਐਵੇਂ ਹੀ ਗੰਦ ਪਾਉਂਦੇ ਨੇ, ਹੋਰ ਇਹਦਾ ਕੋਈ ਮਕਸਦ ਨਹੀਂ ਹੈਗਾ। ਇਹ ਦਰਾਰ ਜਿਹੜੀ ਪਾਉਣਾ ਚਾਹੁੰਦਾ, ਇਹ ਭੁੱਖੇ ਨੰਗੇ Pakistani ਜਦੋਂ ਇਹ ਬਾਹਰ ਚਲੇ ਜਾਂਦੇ ਨੇ, ਦੋ ਪੈਸੇ ਕਮਾਉਣ ਲੱਗ ਜਾਂਦੇ ਨੇ, ਭੀਖ ਮੰਗ ਮੰਗ ਕੇ ਇਹਨਾਂ ਕੋਲ ਦੋ ਪੈਸੇ ਇਕੱਠੇ ਹੋ ਜਾਂਦੇ ਨੇ ਨਾ, ਇਹ ਫੇਰ ਕਿਤੇ ਜਾ ਕੇ ਇਹਨਾਂ ਦਾ ਦਿਮਾਗ ਹਿੱਲਦਾ ਏ। ਨਹੀਂ, ਇਹ ਉੱਥੇ ਸੜਕ ਤੇ ਹਰੇਕ ਜਗ੍ਹਾ ਇਹਨਾਂ ਪਾਕਿਸਤਾਨੀਆਂ ਨੇ ਗੰਦ ਪਾਇਆ ਵਾ, ਹਰੇਕ ਜਗ੍ਹਾ ਇਹਨਾਂ ਮੁਸਲਮਾਨਾਂ ਨੂੰ ਬਦਨਾਮ ਕਰਿਆ ਵਾ। ਸਾਊਦੀ 'ਚ ਚਲੇ ਜਾਓ, ਕੈਨੇਡਾ 'ਚ ਚਲੇ ਜਾਓ, ਅਮਰੀਕਾ, ਕਿਸੇ ਵੀ ਦੇਸ਼ ਕੰਟਰੀ 'ਚ ਚਲੇ ਜਾਓ, ਕਦੇ ਵੀ ਤੁਹਾਨੂੰ ਮੁਸਲਮਾਨ ਭਿਖਾਰੀ ਨਹੀਂ ਮਿਲੂਗਾ, ਸਿਰਫ ਇੱਕ ਕੰਟਰੀ ਤੋਂ ਬਿਨਾਂ, ਸਿਵਾਏ ਪਾਕਿਸਤਾਨ ਤੋਂ। ਇਹੀ ਬੰਦੇ ਨੇ ਜਿਹੜੇ Pakistani ਬਾਹਰ ਜਾ ਕੇ ਕੀ ਨਾਮ ਲੈਂਦੇ ਨੇ, ਮੁਸਲਮਾਨਾਂ ਨੂੰ ਬਦਨਾਮ ਕਰਦੇ ਨੇ। ਇਹਨਾਂ ਦੀ ਵਜ੍ਹਾ ਨਾਲ ਹੀ ਅਸੀਂ ਬਦਨਾਮ ਆ। ਨਹੀਂ, ਅਸੀਂ ਆਪਣੇ ਮਜ਼ਹਬ ਨੂੰ ਮੰਨਣ ਵਾਲੇ, ਅਸੀਂ ਆਪਣੇ ਕੁਰਾਨ ਨੂੰ ਮੰਨਣ ਵਾਲੇ, ਕਦੇ ਵੀ ਕਿਸੇ ਦਾ ਨਾ ਮਾੜਾ ਕਰਿਆ, ਨਾ ਕਦੇ ਕਿਸੇ ਨੂੰ ਮਾੜਾ ਚੰਗਾ ਕਿਹਾ, ਨਾ ਸਾਡੇ ਦਿਲ 'ਚ ਕਦੇ ਆਇਆ। ਹੁਣ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ। ਮੈਂ ਇਹ ਕੀ ਹੈ ਗੋਂਡਲ ਗਾਂਡੂ, ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਵੀ ਸਾਲਿਆ, ਅਸੀਂ ਜਿਹੜੇ ਪੰਜਾਬ ਦੇ ਵਿੱਚ, ਇੰਡੀਆ ਦੇ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਸਾਨੂੰ ਮਸਜਿਦਾਂ ਤੱਕ ਪੰਜਾਬੀਆਂ ਨੇ ਬਣਾ ਕੇ ਦਿੱਤੀਆਂ ਨੇ, ਸਿੱਖਾਂ ਨੇ ਸਾਨੂੰ ਮਸਜਿਦਾਂ ਸਾਡੀਆਂ ਸਾਂਭ ਸਾਂਭ ਰੱਖੀਆਂ ਹੋਈਆਂ ਨੇ, ਸਾਡੀਆਂ ਮਸਜਿਦਾਂ ਸਾਂਭੀਆਂ ਨੇ, ਸਾਨੂੰ ਜਗ੍ਹਾ ਦਿੱਤੀ ਮਸਜਿਦ ਵਾਸਤੇ, ਸਾਨੂੰ ਰਹਿਣ ਨੂੰ ਦਿੱਤਾ, ਮਤਲਬ ਹਰ ਇੱਕ ਚੀਜ਼ ਦੇ ਨਾਲ ਸਾਡੇ ਨਾਲ ਸਾਥ ਦਿੰਦੇ ਨੇ। ਤੂੰ ਸਾਲੇ ਕਿਹੜੀ ਗੱਲਾਂ ਕਰਦਾ ਏਂ?
ਤੂੰ ਜੇ ਮੁਸਲਮਾਨ ਹੁੰਦਾ, ਤੂੰ ਪਹਿਲੀ ਗੱਲ ਤਾਂ ਇਹ ਗੱਲ ਕਰਦਾ ਹੀ ਨਹੀਂ। ਜਿਹਦਾ ਤੇਰੇ ਨਾਲ ਕਿਸੇ ਨਾਲ ਪਰਸਨਲ ਮੈਟਰ ਆ, ਤੂੰ ਉਹਦੇ ਹਿੱਕ 'ਚ ਜਾ ਕੇ ਵੱਜ। ਪੂਰੇ ਫੇਸਬੁੱਕ। ਕੋਈ ਨਹੀਂ, ਤੁਸੀਂ ਸਬਰ ਰੱਖਿਓ, ਇਹਦੀ ਮਾਫੀ ਵਾਲੀ ਵੀਡੀਓ ਵੀ ਨਾ ਛੇਤੀ ਆਉਣ ਵਾਲੀ ਆ, ਕੋਈ ਬਹੁਤਾ ਟਾਈਮ ਨਹੀਂ ਲੰਘਦਾ ਹੈਗਾ। ਇਹ ਮਾਫੀਆਂ ਵੀ ਮੰਗੂਗਾ ਔਰ ਆਪਣੀ ਗਲਤੀ ਵੀ ਮੰਨੂਗਾ। ਇਹ ਸਾਲੇ ਨਾ, ਮੈਂ ਕਹਿੰਦਾ ਇਹਨਾਂ ਦੀ ਕੋਈ ਵੀ ਵੀਡੀਓ ਚੱਕ ਕੇ ਦੇਖ ਲਿਓ ਪਾਕਿਸਤਾਨੀਆਂ ਦੀ, ਜੇ ਕੋਈ ਵੀ ਇਹਨਾਂ ਦੀ ਵੀਡੀਓ ਇਹੀ ਜਿਹੀ ਨਹੀਂ ਹੁੰਦੀ ਹੈਗੀ ਜਿਹ 'ਚ ਇਹ ਨਾ ਤਾਂ ਚੋਰੀ, ਹਰੇਕ ਵੀਡੀਓ 'ਚ ਇਹ ਚੋਰੀ ਕਰਦੇ ਦਿਖਦੇ ਨੇ, ਠੀਕ ਹੈ। ਹਰੇਕ ਵੀਡੀਓ ਜਿਹੜੀ ਵੀ ਇਹਨਾਂ ਦੀ ਵੀਡੀਓ ਬਣਾਈ ਵੀ ਹੁੰਦੀ ਆ, ਕੋਈ ਬਲੌਗਰ ਆ, ਕੋਈ ਕਿਹਾ ਜਿਹਾ ਬੰਦਾ।